ਉਹਨਾਂ ਜੋੜਿਆਂ ਨਾਲ ਮਿਲੀ ਜਿਨ੍ਹਾਂ ਨੂੰ ਬੇਬੀ ਨਹੀਂ ਹੁੰਦੇ ਸੀ, because surgery ਲਈ ਪ੍ਰੋਬਲਮਸ ਲਈ ਉਹ ਮੇਰੇ ਕੋਲ ਆਪਰੇਸ਼ਨ ਲਈ ਆਉਂਦੇ ਸੀ ਤੇ ਮੈਂ ਦੇਖਦੀ ਸੀ ਕਿ ਮੈਂਟਲੀ ਉਹ ਬਹੁਤ ਹੈਰਾਸਡ ਫੀਲ ਕਰਦੇ ਆ। ਡੈਫੀਨੇਸ਼ਨ ਬਹੁਤ ਜ਼ਰੂਰੀ ਹੈ ਸਮਝਣਾ ਕਿ ਕਦੋਂ ਇੱਕ ਜੋੜੇ ਨੂੰ ਇਹ ਕਿਹਾ ਜਾਂਦਾ ਕਿ ਇਹ ਇਨਫਰਟਾਈਲ ਹੈ ਜਾਂ ਇਹਨਾਂ ਨੂੰ ਬਾਂਝਪਨ ਦੀ ਸ਼ਿਕਾਇਤ ਹੈ, ਠੀਕ ਹੈ ਨਾ? ਅਸੀਂ ਇਹ ਕਹਿੰਦੇ ਹਾਂ ਕਿ ਇੱਕ ਸਾਲ ਇੱਕ ਨਵਾਂ ਵਿਆਹਿਆ ਜੋੜਾ ਜਾਂ ਕੋਈ ਵੀ ਕਪਲ ਜੇ ਅਨਪ੍ਰੋਟੈਕਟਿਡ ਇੰਟਰਕੋਰਸ ਕਰਦੇ ਆ ਤੇ ਉਸ ਦੇ ਬਾਵਜੂਦ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਠਹਿਰਦੀ, ਤਾਂ ਉਹਨਾਂ ਨੂੰ ਇੱਕ ਡਾਕਟਰੀ ਸਲਾਹ ਵਾਸਤੇ ਜਾਣਾ ਚਾਹੀਦਾ ਹੈ। ਕਿ ਬੇਬੀ ਨਾ ਹੋਣਾ ਹਲੇ ਵੀ ਸਾਡੇ ਸੋਸ਼ਲ ਫੈਬਰਿਕ ਵਿੱਚ ਇੱਕ ਸਟਿਗਮਾ ਮੰਨਿਆ ਜਾਂਦਾ ਹੈ, ਇਹਨੂੰ ਹੀਨ ਭਾਵਨਾ ਨਾਲ ਦੇਖਿਆ ਜਾਂਦਾ ਹੈ, ਹੈ ਨਾ? ਪੀਪਲ, ਮਾਪਿਓ ਵੀ ਹੋਣ ਜਾਂ ਕੋਈ ਰਿਲੇਟਿਵਸ ਵੀ ਹੋਣ, ਉਹ ਇਹਨੂੰ ਬੜਾ ਪਰਸਨਲੀ ਦੇਖਦੇ ਤੇ ਜਿਹੜਾ ਨਿਊ ਕਪਲ ਹੁੰਦਾ ਹੈ, ਉਹਨਾਂ ਦੀ ਈਗੋ ਹਰਟ ਹੁੰਦੀ ਹੈ, ਉਹਨਾਂ ਦੀ ਫੀਲਿੰਗਸ ਹਰਟ ਹੁੰਦੀਆਂ। ਉਹਨਾਂ ਜੋੜਿਆਂ ਨਾਲ ਮਿਲੀ ਜਿਨ੍ਹਾਂ ਨੂੰ ਬੇਬੀ ਨਹੀਂ ਹੁੰਦੇ ਸੀ, because surgery ਲਈ ਪ੍ਰੋਬਲਮਸ ਲਈ ਉਹ ਮੇਰੇ ਕੋਲ ਆਪਰੇਸ਼ਨ ਲਈ ਆਉਂਦੇ ਸੀ ਤੇ ਮੈਂ ਦੇਖਦੀ ਸੀ ਕਿ ਮੈਂਟਲੀ ਉਹ ਬਹੁਤ ਹੈਰਾਸਡ ਫੀਲ ਕਰਦੇ ਆ। ਡੈਫੀਨੇਸ਼ਨ ਬਹੁਤ ਜ਼ਰੂਰੀ ਹੈ ਸਮਝਣਾ ਕਿ ਕਦੋਂ ਇੱਕ ਜੋੜੇ ਨੂੰ ਇਹ ਕਿਹਾ ਜਾਂਦਾ ਕਿ ਇਹ ਇਨਫਰਟਾਈਲ ਹੈ ਜਾਂ ਇਹਨਾਂ ਨੂੰ ਬਾਂਝਪਨ ਦੀ ਸ਼ਿਕਾਇਤ ਹੈ, ਠੀਕ ਹੈ ਨਾ? ਅਸੀਂ ਇਹ ਕਹਿੰਦੇ ਹਾਂ ਕਿ ਇੱਕ ਸਾਲ ਇੱਕ ਨਵਾਂ ਵਿਆਹਿਆ ਜੋੜਾ ਜਾਂ ਕੋਈ ਵੀ ਕਪਲ ਜੇ ਅਨਪ੍ਰੋਟੈਕਟਿਡ ਇੰਟਰਕੋਰਸ ਕਰਦੇ ਆ ਤੇ ਉਸ ਦੇ ਬਾਵਜੂਦ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਠਹਿਰਦੀ, ਤਾਂ ਉਹਨਾਂ ਨੂੰ ਇੱਕ ਡਾਕਟਰੀ ਸਲਾਹ ਵਾਸਤੇ ਜਾਣਾ ਚਾਹੀਦਾ ਹੈ। ਕਿ ਬੇਬੀ ਨਾ ਹੋਣਾ ਹਲੇ ਵੀ ਸਾਡੇ ਸੋਸ਼ਲ ਫੈਬਰਿਕ ਵਿੱਚ ਇੱਕ ਸਟਿਗਮਾ ਮੰਨਿਆ ਜਾਂਦਾ ਹੈ, ਇਹਨੂੰ ਹੀਨ ਭਾਵਨਾ ਨਾਲ ਦੇਖਿਆ ਜਾਂਦਾ ਹੈ, ਹੈ ਨਾ? ਪੀਪਲ, ਮਾਪਿਓ ਵੀ ਹੋਣ ਜਾਂ ਕੋਈ ਰਿਲੇਟਿਵਸ ਵੀ ਹੋਣ, ਉਹ ਇਹਨੂੰ ਬੜਾ ਪਰਸਨਲੀ ਦੇਖਦੇ ਤੇ ਜਿਹੜਾ ਨਿਊ ਕਪਲ ਹੁੰਦਾ ਹੈ, ਉਹਨਾਂ ਦੀ ਈਗੋ ਹਰਟ ਹੁੰਦੀ ਹੈ, ਉਹਨਾਂ ਦੀ ਫੀਲਿੰਗਸ ਹਰਟ ਹੁੰਦੀਆਂ। ਉਹਨਾਂ ਜੋੜਿਆਂ ਨਾਲ ਮਿਲੀ ਜਿਨ੍ਹਾਂ ਨੂੰ ਬੇਬੀ ਨਹੀਂ ਹੁੰਦੇ ਸੀ, because surgery ਲਈ ਪ੍ਰੋਬਲਮਸ ਲਈ ਉਹ ਮੇਰੇ ਕੋਲ ਆਪਰੇਸ਼ਨ ਲਈ ਆਉਂਦੇ ਸੀ ਤੇ ਮੈਂ ਦੇਖਦੀ ਸੀ ਕਿ ਮੈਂਟਲੀ ਉਹ ਬਹੁਤ ਹੈਰਾਸਡ ਫੀਲ ਕਰਦੇ ਆ। ਡੈਫੀਨੇਸ਼ਨ ਬਹੁਤ ਜ਼ਰੂਰੀ ਹੈ ਸਮਝਣਾ ਕਿ ਕਦੋਂ ਇੱਕ ਜੋੜੇ ਨੂੰ ਇਹ ਕਿਹਾ ਜਾਂਦਾ ਕਿ ਇਹ ਇਨਫਰਟਾਈਲ ਹੈ ਜਾਂ ਇਹਨਾਂ ਨੂੰ ਬਾਂਝਪਨ ਦੀ ਸ਼ਿਕਾਇਤ ਹੈ, ਠੀਕ ਹੈ ਨਾ? ਅਸੀਂ ਇਹ ਕਹਿੰਦੇ ਹਾਂ ਕਿ ਇੱਕ ਸਾਲ ਇੱਕ ਨਵਾਂ ਵਿਆਹਿਆ ਜੋੜਾ ਜਾਂ ਕੋਈ ਵੀ ਕਪਲ ਜੇ ਅਨਪ੍ਰੋਟੈਕਟਿਡ ਇੰਟਰਕੋਰਸ ਕਰਦੇ ਆ ਤੇ ਉਸ ਦੇ ਬਾਵਜੂਦ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਠਹਿਰਦੀ, ਤਾਂ ਉਹਨਾਂ ਨੂੰ ਇੱਕ ਡਾਕਟਰੀ ਸਲਾਹ ਵਾਸਤੇ ਜਾਣਾ ਚਾਹੀਦਾ ਹੈ। ਕਿ ਬੇਬੀ ਨਾ ਹੋਣਾ ਹਲੇ ਵੀ ਸਾਡੇ ਸੋਸ਼ਲ ਫੈਬਰਿਕ ਵਿੱਚ ਇੱਕ ਸਟਿਗਮਾ ਮੰਨਿਆ ਜਾਂਦਾ ਹੈ, ਇਹਨੂੰ ਹੀਨ ਭਾਵਨਾ ਨਾਲ ਦੇਖਿਆ ਜਾਂਦਾ ਹੈ, ਹੈ ਨਾ? ਪੀਪਲ, ਮਾਪਿਓ ਵੀ ਹੋਣ ਜਾਂ ਕੋਈ ਰਿਲੇਟਿਵਸ ਵੀ ਹੋਣ, ਉਹ ਇਹਨੂੰ ਬੜਾ ਪਰਸਨਲੀ ਦੇਖਦੇ ਤੇ ਜਿਹੜਾ ਨਿਊ ਕਪਲ ਹੁੰਦਾ ਹੈ, ਉਹਨਾਂ ਦੀ ਈਗੋ ਹਰਟ ਹੁੰਦੀ ਹੈ, ਉਹਨਾਂ ਦੀ ਫੀਲਿੰਗਸ ਹਰਟ ਹੁੰਦੀਆਂ। ਉਹਨਾਂ ਜੋੜਿਆਂ ਨਾਲ ਮਿਲੀ ਜਿਨ੍ਹਾਂ ਨੂੰ ਬੇਬੀ ਨਹੀਂ ਹੁੰਦੇ ਸੀ, because surgery ਲਈ ਪ੍ਰੋਬਲਮਸ ਲਈ ਉਹ ਮੇਰੇ ਕੋਲ ਆਪਰੇਸ਼ਨ ਲਈ ਆਉਂਦੇ ਸੀ ਤੇ ਮੈਂ ਦੇਖਦੀ ਸੀ ਕਿ ਮੈਂਟਲੀ ਉਹ ਬਹੁਤ ਹੈਰਾਸਡ ਫੀਲ ਕਰਦੇ ਆ। ਡੈਫੀਨੇਸ਼ਨ ਬਹੁਤ ਜ਼ਰੂਰੀ ਹੈ ਸਮਝਣਾ ਕਿ ਕਦੋਂ ਇੱਕ ਜੋੜੇ ਨੂੰ ਇਹ ਕਿਹਾ ਜਾਂਦਾ ਕਿ ਇਹ ਇਨਫਰਟਾਈਲ ਹੈ ਜਾਂ ਇਹਨਾਂ ਨੂੰ ਬਾਂਝਪਨ ਦੀ ਸ਼ਿਕਾਇਤ ਹੈ, ਠੀਕ ਹੈ ਨਾ?
ਅਸੀਂ ਇਹ ਕਹਿੰਦੇ ਹਾਂ ਕਿ ਇੱਕ ਸਾਲ ਇੱਕ ਨਵਾਂ ਵਿਆਹਿਆ ਜੋੜਾ ਜਾਂ ਕੋਈ ਵੀ ਕਪਲ ਜੇ ਅਨਪ੍ਰੋਟੈਕਟਿਡ ਇੰਟਰਕੋਰਸ ਕਰਦੇ ਆ ਤੇ ਉਸ ਦੇ ਬਾਵਜੂਦ ਉਹਨਾਂ ਨੂੰ ਪ੍ਰੈਗਨੈਂਸੀ ਨਹੀਂ ਠਹਿਰਦੀ, ਤਾਂ ਉਹਨਾਂ ਨੂੰ ਇੱਕ ਡਾਕਟਰੀ ਸਲਾਹ ਵਾਸਤੇ ਜਾਣਾ ਚਾਹੀਦਾ ਹੈ। ਕਿ ਬੇਬੀ ਨਾ ਹੋਣਾ ਹਲੇ ਵੀ ਸਾਡੇ ਸੋਸ਼ਲ ਫੈਬਰਿਕ ਵਿੱਚ ਇੱਕ ਸਟਿਗਮਾ ਮੰਨਿਆ ਜਾਂਦਾ ਹੈ। ਇਹਨੂੰ ਹੀਨ ਭਾਵਨਾ ਨਾਲ ਦੇਖਿਆ ਜਾਂਦਾ ਹੈ, ਹੈ ਨਾ? ਪੀਪਲ, ਮਾਪਿਓ ਵੀ ਹੋਣ ਜਾਂ ਕੋਈ ਰਿਲੇਟਿਵਸ ਵੀ ਹੋਣ, ਉਹ ਇਹਨੂੰ ਬੜਾ ਪਰਸਨਲੀ ਦੇਖਦੇ ਤੇ ਜਿਹੜਾ ਨਿਊ ਕਪਲ ਹੁੰਦਾ ਹੈ, ਉਹਨਾਂ ਦੀ ਈਗੋ ਹਰਟ ਹੁੰਦੀ ਹੈ, ਉਹਨਾਂ ਦੀ ਫੀਲਿੰਗਸ ਹਰਟ ਹੁੰਦੀਆਂ।